ਅਨੇਕਾਂ ਕਾਰਨ ਨੇ। ਪਿਛਲੇ ਸੱਤਰ ਸਾਲਾਂ ਤੋਂ ਜੇ ਗਿਣਨੇ ਸ਼ੁਰੂ ਕਰੀਏ ਤੇ ਉਹ ਬਹੁਤ ਘੱਟ ਸਮਾਂ ਹੈ ਕਿ ਇੱਥੇ ਇਕੱਲੇ ਇਕੱਲੇ ਗਿਣਾਏ ਜਾਣ, ਪਰ ਜੇ ਮੋਟੇ ਰੂਪ 'ਚ ਵੇਖਿਆ ਜਾਵੇ ਤੇ Punjab ਦੇ ਹੱਕ ਇਸੇ ਸੰਵਿਧਾਨ ਦੇ ਥਰੂ ਹੀ ਖੋਹੇ ਗਏ ਨੇ। ਸਿੱਖਾਂ ਦੀ ਮੁੱਢਲੀ ਪਹਿਚਾਣ, ਜੇ ਸਿੱਖ ਤੋਂ ਇਹੋ ਹੀ ਖੋਹ ਲਿਆ ਜਾਵੇ ਕਿ ਤੂੰ ਸਿੱਖ ਨਹੀਂਗਾ, ਤੇ ਇਹਦੋਂ ਵੱਡੀ ਮੈਂ ਸਮਝਦਾ ਕੋਈ ਗਾਲ ਨਹੀਂ ਕਿ ਜਿਹੜੀ ਗਾਲ ਸਾਨੂੰ ਇਸ ਸੰਵਿਧਾਨ ਨੇ ਕੱਢੀ ਏ, ਇਹ ਲਿਖ ਕੇ ਵੀ ਸਿੱਖ ਸਿੱਖ ਨਹੀਂ ਗੇ, ਇਹ ਇੱਕ ਕੇਸਾਧਾਰੀ ਹਿੰਦੂ ਨੇ। ਸੋ ਉਥੋਂ ਹੀ ਜਿਹੜੀ ਸਾਰੀ ਜੜ੍ਹ ਆ ਇਸ ਚੀਜ਼ ਦੀ, ਉਹ ਬੱਝ ਜਾਂਦੀ ਹੈ ਜਦੋਂ ਸਿੱਖਾਂ ਨੇ ਇਸ ਸੰਵਿਧਾਨ ਤੇ ਸਾਈਨ ਨਾ ਕਰਕੇ ਇਹਨੂੰ ਰੱਦ ਕਰ ਦਿੱਤਾ ਸੀ। ਬੇਸ਼ੱਕ ਸਮਾਂ ਲੰਘਦਿਆਂ ਹੋਇਆਂ ਬਹੁਤ ਸਾਰੇ ਸਿੱਖਾਂ ਨੇ ਫਿਰ ਇਸ ਸੰਵਿਧਾਨ ਦੇ ਵਿੱਚ ਵਿਸ਼ਵਾਸ ਜਤਾਇਆ, ਪਰ ਪਿਛਲੇ ਸਾਢੇ ਚੁਹੱਤਰ ਸਾਲਾਂ ਦੇ ਵਿੱਚ ਕੋਈ ਸਿੱਖ ਬਾਂਹ ਖੜੀ ਕਰਕੇ ਕਹਿ ਦੇ ਕਿ ਕੌਮੀ ਰੂਪ ਦੇ ਵਿੱਚ ਇਸ ਸੰਵਿਧਾਨ ਦੇ ਵਿੱਚ ਅਸੀਂ ਇਹ ਪ੍ਰਾਪਤੀ ਕੀਤੀ ਆ ਤੇ ਅਸੀਂ ਨੀਵੇਂ ਥਾਂ ਬਹਿਣ ਨੂੰ ਤਿਆਰ ਹਾਂ। ਬਜਾਏ ਉਸ ਦੇ ਉਲਟਾ ਜਿੱਥੇ ਸਿੱਖਾਂ ਦੇ ਹੱਕ ਹਕੂਕ ਖੋਹੇ ਗਏ ਨੇ, ਉੱਥੇ Punjab ਦੇ ਕਿੰਨੇ Punjabi ਬੋਲਦੇ ਇਲਾਕੇ ਸੰਵਿਧਾਨਕ ਤੌਰ ਤੇ ਖੋਹ ਲਏ, ਸਾਡੇ ਪਾਣੀ ਖੋਹ ਲਏ, ਹੋਰ ਕਈ ਚੀਜ਼ਾਂ ਜਿਹੜੀਆਂ ਨੇ ਸਾਡੀਆਂ ਖੋਹ ਲਈਆਂ ਗਈਆਂ ਨੇ। ਉੱਥੇ ਜੇ ਮੌਜੂਦਾ ਸਮੇਂ 'ਚ ਤੁਸੀਂ ਵੇਖੋ ਹੁਣ ਤੇ ਇਸੇ ਸੰਵਿਧਾਨ ਦੀ ਆੜ ਹੇਠ ਹੀ ਸਾਡੇ ਜਿਹੜੇ ਕਾਰਕੁਨ ਨੇ, ਜਿਹੜੇ ਇਸ ਮੁਲਕ ਤੋਂ ਅਲੱਗ ਹੋਣਾ ਚਾਹੁੰਦੇ ਨੇ, ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਔਰ ਇੱਥੇ Punjab ਦੇ ਵਿੱਚ ਵੀ ਨਿਸ਼ਾਨਾ ਬਣਾਇਆ ਜਾ ਰਿਹਾ।